ਸਾਡੀ ਪੰਥਕ ਸਰਕਾਰ ਵੀ ਇਸ ਗੱਲੋਂ ਥਿੜਕ ਗਈ। ਮੈਂ ਤੁਹਾਨੂੰ ਕਿਹਾ ਸੀ ਸੱਚ ਕਵਾਂਗਾ। 2010 ਵਿੱਚ ਪਹਿਲਾ ਕਬੱਡੀ ਕੱਪ ਸ਼ੁਰੂ ਕੀਤਾ ਤੇ ਤਰੀਕ ਕਿਹੜੀ ਰੱਖੀ? 3 ਨਵੰਬਰ। ਹਰ ਸਿੱਖ ਨੂੰ ਪਤਾ ਹੋਣਾ ਚਾਹੀਦਾ ਕਿ 31 ਅਕਤੂਬਰ ਨੂੰ ਇੰਦਰਾ ਗਾਂਧੀ ਮਾਰੀ ਸੀ, 1, 2 ਤੇ 3 ਨਵੰਬਰ ਨੂੰ ਜੋ ਕੁਝ ਤੁਹਾਡੀ ਕੌਮ ਨਾਲ ਦਿੱਲੀ ਵਿੱਚ ਹੋਇਆ, ਕੋਈ ਸਿੱਖ ਭੁੱਲ ਨਹੀਂ ਸਕਦਾ। 4000 ਦੇ ਕਰੀਬ ਉਥੋਂ ਦੇ ਲੋਕਾਂ ਨੂੰ ਗਲਾਂ ਵਿੱਚ ਟਾਇਰ ਪਾ ਕੇ, ਤੇਲ ਦੇ ਪੀਪੇ ਪਾ ਕੇ ਉਸ ਸਰਕਾਰ ਨੇ ਜਿਉਂਦੇ ਸਾੜ ਦਿੱਤਾ।
ਦਿੱਲੀ ਦਿਲ ਮੁੱਢੋਂ ਜੁੱਗ ਹੈ ਗਰਦੀਆਂ ਦਾ, ਸਾਨੂੰ ਸਦਾ ਤਰੀਕ ਇਹ ਦੱਸਦੀ ਰਹੀ। ਇੱਕ ਅੱਖ ਇਹਦੀ ਛੰਮ ਛੰਮ ਰਹੀ ਰੋਂਦੀ, ਦੂਜੀ ਅੱਖ ਇਹਦੀ ਖਿੜ ਖਿੜ ਹੱਸਦੀ ਰਹੀ। ਉਹ ਖੁਸ਼ੀਆਂ ਵਿੱਚ ਇੱਥੇ ਆਵਦੀ ਰਹੀ ਦੁਨੀਆ ਓ, ਹੰਝੂ ਕੇਰ ਕੇ ਇੱਥੋਂ ਫਿਰ ਨੱਸਦੀ ਰਹੀ। ਉੱਜੜੀ ਉੱਜੜ ਕੇ ਵਸਦੀ ਰਹੀ ਦਿੱਲੀ, ਵਸ ਵਸ ਕੇ ਉਜੜਦੀ ਰਹੀ ਦਿੱਲੀ।
ਮੈਂ ਗੱਲ ਕਰ ਰਿਹਾ ਸਾਂ ਕਿ ਤੁਹਾਡੀ ਪੰਥਕ ਸਰਕਾਰ ਨੇ 3 ਨਵੰਬਰ 2010 ਨੂੰ ਕਬੱਡੀ ਕੱਪ ਬਠਿੰਡੇ ਦੀ ਧਰਤੀ ਤੇ ਸ਼ੁਰੂ ਕੀਤਾ ਤੇ ਕੀ ਕੀਤਾ ਸਾਡੇ ਅਕਾਲੀਆਂ ਨੇ? ਬੰਬੇ ਤੋਂ ਗਾਉਣ ਵਾਲੀ ਮੰਗਾਈ ਪ੍ਰਿਯੰਕਾ ਚੋਪੜਾ। 6 ਕਰੋੜ ਰੁਪਈਆ ਤੁਹਾਡਾ ਦਿੱਤਾ ਹੋਇਆ ਟੈਕਸ ਉਸ ਗਾਉਣ ਵਾਲੀ ਨੂੰ ਦਿੱਤਾ। ਸਿਰਫ 6 ਮਿੰਟ ਉਹ ਗਾ ਕੇ ਗਈ। ਤੁਸੀਂ ਅੱਜ ਵੀ ਨੈਟ ਤੇ ਕੱਢ ਕੇ ਵੇਖ ਸਕਦੇ, ਮੈਂ ਝੂਠ ਨਹੀਂ ਬੋਲਦਾ ਹੁੰਦਾ। ਤੇ 6 ਕਰੋੜ ਰੁਪਈਆ ਤੁਹਾਡਾ ਟੈਕਸ ਤੁਹਾਡੀ ਅਕਾਲੀ ਸਰਕਾਰ ਨੇ ਇੱਕ ਗਾਉਣ ਵਾਲੀ ਨੂੰ ਦਿੱਤਾ। ਕੀ ਉੱਥੇ ਕੋਈ ਕੌਮ ਦਾ ਢਾਡੀ, ਕੋਈ ਕੌਮ ਦਾ ਕਵੀਸ਼ਰ, ਕੋਈ ਪ੍ਰਚਾਰਕ ਹੈ ਨਹੀਂ ਸੀ? ਉੱਥੇ ਹੋਣਾ ਚਾਹੀਦਾ ਸੀ ਕੋਈ ਢਾਡੀ ਕਵੀਸ਼ਰ ਗਾਉਂਦਾ ਵਾਰ ਇਹਨਾਂ ਸੂਰਮਿਆਂ ਦੀ ਜਿਨ੍ਹਾਂ ਨੇ ਕਬੱਡੀ ਖੇਡਣੀ ਸੀ। ਉੱਥੇ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਜਾਂ ਹੁੰਦਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਾ ਗ੍ਰੰਥੀ, ਹੈੱਡ ਗ੍ਰੰਥੀ, ਤੇ ਉਹ ਕਰਦਾ ਅਰਦਾਸ, ਗੁਰੂ ਹੇ ਨਾਨਕ ਪਾਤਸ਼ਾਹ ਕਿਰਪਾ ਕਰੀਂ ਇਹਨਾਂ ਖਿਡਾਰੀਆਂ ਨੂੰ ਕਿਤੇ ਚੋਟ ਨਾ ਲੱਗ ਜੇ, ਸੱਟ ਨਾ ਲੱਗ ਜੇ। ਕੰਮ ਤੇ ਇਹ ਹੋਣਾ ਚਾਹੀਦਾ ਸੀ, ਪਰ ਲੋਕਲ ਹੋਇਆ ਗਲਤ ਤੇ ਜੋ ਕੁਝ ਉਹਦਾ ਰਿਜ਼ਲਟ ਮਿਲਿਆ ਉਹ ਫਿਰ ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ, ਤੁਸੀਂ ਹੀ ਦਿੱਤਾ ਰਿਜ਼ਲਟ ਉਹਨਾਂ ਨੂੰ। ਇਸ ਕਰਕੇ ਜਿਹੜਾ ਵੀ ਬੰਦਾ ਗਲਤ ਕੰਮ ਕਰਦਾ ਉਹਨੂੰ ਉਹਦਾ ਫਲ ਜ਼ਰੂਰ ਮਿਲ ਜਾਂਦਾ।